ਵੇਖੋ ਜੀ, ਆਪਣਾ ਬਹੁਤ ਹੀ ਸੋਹਣਾ ਸੂਟ ਆ। ਸਭ ਤੋਂ ਪਹਿਲਾਂ ਤੁਹਾਨੂੰ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਦੇਖ ਸਕਦੇ ਜੀ, ਸਾਡਾ ਬਹੁਤ ਹੀ ਸੋਹਣਾ ਸੂਟ ਮਸਲੀਨ ਤੇ ਤਿਆਰ ਕੀਤਾ ਆਪਾਂ। ਤੇ ਇਸ ਦੀਆਂ ਬਾਹਾਂ ਤੇ ਵੀ ਦੇਖ ਸਕਦੇ ਜੀ ਵਰਕ ਆ। ਔਰ ਆਹ ਆਪਾਂ ਇਹਦੇ ਗਲੇ ਦੇ ਵਿੱਚ ਲੈਸ ਦਾ ਕੰਮ ਕੀਤਾ ਹੋਇਆ, ਬਹੁਤ ਹੀ ਸੋਹਣਾ ਲੈਸ ਦਾ ਜਿਹੜਾ ਕੰਮ ਆ ਸਾਡਾ, ਦੇਖ ਸਕਦੇ ਜੇ ਹਨਾ। ਔਰ ਇਹਦੇ ਨਾਲ ਆਪਾਂ ਜਿਹੜਾ ਦੁਪੱਟਾ ਡਾਈ ਕਰਵਾਇਆ, ਉਹ ਵਾ ਕੰਪਿਊਟਰ ਡਾਈ ਦੁਪੱਟਾ ਕਰਾਇਆ। ਪਿਓਰ ਦੇ ਦੁਪੱਟੇ ਤੇ ਆਪਾਂ ਕੰਪਿਊਟਰ ਡਾਈ ਕਰਵਾਈ ਹੋਈ ਆ, ਵੇਖ ਸਕਦੇ ਜੀ। ਔਰ ਇੱਧਰ ਦੇਖੋ ਤੁਸੀਂ, ਸੂਟ ਬੜਾ ਹੀ ਪਿਆਰਾ, ਬਹੁਤ ਹੀ ਸੋਹਣਾ ਤੇ ਬੜਾ ਹੀ ਪਿਆਰਾ ਬਣਿਆ ਹੋਇਆ। ਇਹਦੀ ਜਿਹੜੀ ਸ਼ੇਡ ਆ, ਇਹ ਲਾਈਟ ਇਲਾਚੀ ਕਲਰ ਦਾ ਵਾ ਤੇ ਇੱਥੇ ਮੈਰੂਨ ਵਾਲੀ ਅਸੀਂ ਕਢਾਈ ਕੀਤੀ ਹੋਈ ਆ। ਇਦਾਂ ਹੀ ਆਪਾਂ ਤੁਹਾਨੂੰ ਹੋਰ ਵੀ ਸੂਟ ਵਿਖਾਉਂਦੇ ਆ, ਜੋ ਕਿ ਬੜੇ ਹੀ ਸਾਡੇ ਕੋਲ ਪਿਆਰੇ ਸੂਟ ਆ। ਆ ਵੇਖੋ, ਨਵਾਂ ਹੀ ਸਟੱਫ ਆਇਆ ਹੋਇਆ ਵਾ। ਇਹ ਵੀ ਮਸਲੀਨ ਤੇ ਆ, ਇਹ ਮਸਲੀਨ ਲਾਈਨਾਂ ਵਾਲੀ ਮਸਲੀਨ ਆ। ਦੇਖ ਸਕਦੇ ਜੇ, ਬਲੈਕ ਕਲਰ ਤੇ ਜੈਡ ਬਲੈਕ ਕਲਰ ਮਸਲੀਨ ਆ। ਔਰ ਇਹਦੇ ਨਾਲ ਵੀ ਆਪਾਂ ਦੁਪੱਟਾ ਜਿਹੜਾ ਤਿਆਰ ਕੀਤਾ ਹੋਇਆ ਵਾ, ਦੇਖੋ, ਮਸਲੀਨ ਦਾ ਹੀ ਦੁਪੱਟਾ, ਲਾਈਨ ਵਾਲੀ ਮਸਲੀਨ ਦਾ ਵਧੀਆ ਵਾਲਾ ਦੁਪੱਟਾ ਓਰੀਜਨਲ। ਔਰ ਨਾਲ ਆਪਾਂ ਇਹਦੇ ਪੱਲਿਆਂ ਤੇ ਕੀਤੀ ਹੋਈ ਆ ਕੰਪਿਊਟਰ ਡਾਈ ਦੁਪੱਟਾ, ਦੇਖ ਸਕਦੇ ਜੀ। ਹਜੇ ਆਪਾਂ ਇਹਨੂੰ ਫਿਨਿਸ਼ਿੰਗ ਟੱਚ ਦੇਣਾ ਵਾ, ਲੈਸ ਵਗੈਰਾ ਲਗਾ ਕੇ ਆਪਾਂ ਇਹਨੂੰ ਫਿਨਿਸ਼ਿੰਗ ਦਵਾਂਗੇ। ਇਹਦੇ ਨਾਲ ਆਪਾਂ ਆਪਣਾ ਦੂਸਰਾ ਤੁਹਾਨੂੰ ਸੂਟ ਵਿਖਾਉਂਦੇ ਆ। ਆਹ ਦੇਖੋ, ਇਹ ਆ ਸਾਡਾ ਤੀਸਰਾ ਜਿਹੜਾ ਸੂਟ ਆ, ਇਹ ਵਾਲਾ ਹੈਗਾ ਵਾ ਸਾਡਾ ਸਾਟਨ ਪ੍ਰਿੰਟ ਤੇ। ਤੇ ਇਹ ਜਿਹੜਾ ਵਾ ਤੁਸੀਂ ਜਿੱਦਾਂ ਕੋਟ ਸੈੱਟ ਵਗੈਰਾ ਬਣਾ ਸਕਦੇ ਜੇ, ਕੋਟ ਸੈੱਟ ਬਹੁਤ ਹੀ ਸੋਹਣਾ ਲੱਗਦਾ ਵਾ। ਜੇ ਤੁਸੀਂ ਉੱਦਾਂ ਵੀ ਚਾਹੋ ਤੇ ਆਪਣਾ ਸੂਟ ਜਾਂ ਵੈਸੇ ਵੀ ਤੁਸੀਂ ਨਾਈਟ ਸੂਟ ਜਾਂ ਫਰੋਕ ਵਗੈਰਾ ਤੇ ਵੀ ਬਹੁਤ ਸੋਹਣੇ ਇਹਦੇ ਵਿੱਚ ਪ੍ਰਿੰਟ ਮਿਲ ਜਾਂਦੇ ਆ। ਸਾਟਨ ਦਾ ਕੱਪੜਾ ਵਾ ਇਹ, ਦੇਖ ਸਕਦੇ ਜੇ। ਔਰ ਆਪਣਾ ਜਿਹੜਾ ਤੀਸਰਾ ਸੂਟ ਆ, ਚੌਥਾ, ਆ ਦੇਖੋ, ਇਹ ਪਿਓਰ ਕਾਟਨ ਤੇ ਸੂਟ ਆ, ਪੂਰੀ ਪੰਜ ਮੀਟਰ ਦੀ ਕੱਟ ਆ। ਤੇ ਆ ਇਹਦੇ ਨਾਲ ਆਪਾਂ ਜਿਹੜਾ ਵਾ ਦੁਪੱਟਾ ਜਿਹੜਾ ਵਾ ਗੋਟੇ ਡੋਰੀ ਦਾ ਤਿਆਰ ਕੀਤਾ ਵਾ। ਔਰ ਇਹਨੂੰ ਵੀ ਆਪਾਂ ਲੈਸ ਦੇ ਨਾਲ ਫਿਨਿਸ਼ਿੰਗ ਟੱਚ ਦਵਾਂਗੇ। ਦੇਖ ਸਕਦੇ ਜੀ, ਆਪਾਂ ਲੈਸ ਦੇ ਨਾਲ ਇਹਨੂੰ ਫਿਨਿਸ਼ਿੰਗ ਟੱਚ ਦੇਣਾ ਵਾ। ਔਰ ਹਜੇ ਆਪਾਂ ਇਹਨੂੰ ਫਿਨਿਸ਼ਿੰਗ ਟੱਚ ਨਹੀਂ ਦਿੱਤਾ। ਇੱਧਰ ਦੇਖੋ, ਆਪਣਾ ਬਾਕੀ ਜਿਹੜੇ ਕਾਟਨ ਦੇ ਸੂਟ ਆ, ਉਹ ਜੇ ਆਹ ਵਾਲੇ ਦੇਖੋ, ਕਰੀਮ ਕਲਰ ਦਾ ਬੇਸ ਆ ਥੱਲੇ ਇਹਦਾ ਤੇ ਮੂੰਗੀਆ ਕਲਰ ਦੀ ਸਲਵਾਰ ਦੇ ਨਾਲ ਆਪਾਂ ਇਹਨੂੰ ਪੇਅਰ ਕਰਾਂਗੇ। ਨਾਲ ਹੀ ਆਪਾਂ ਇਹਦੇ ਤੇ ਜਿਹੜੀ ਲੈਸ ਵਗੈਰਾ ਲਗਾ ਕੇ ਇਹਨੂੰ ਬਹੁਤ ਹੀ ਸੋਹਣਾ ਨਾਲ ਡਿਜ਼ਾਈਨਿੰਗ ਕਰਕੇ ਸੂਟ ਆਪਾਂ ਤਿਆਰ ਕਰਾਂਗੇ। ਇਹ ਵੀ ਆਪਣਾ ਸੂਟ ਬਹੁਤ ਸੋਹਣਾ, ਜੇ ਆਲ ਓਵਰ ਬਣਾਉਣਾ ਚਾਹੋ ਆਲ ਓਵਰ ਬਣਾ ਲਓ, ਜੇ ਚਾਹੋ ਤੇ ਤੁਸੀਂ ਇਹਨੂੰ ਮਤਲਬ ਕਿ ਮੈਚਿੰਗ ਦੇ ਨਾਲ ਵੀ ਬਹੁਤ ਸੋਹਣਾ ਤਿਆਰ ਹੋ ਜਾਊਗਾ। ਔਰ ਇਦਾਂ ਹੀ ਆਪਣੇ ਜਿਹੜੇ ਬਾਕੀ ਸੂਟ ਆ ਕਾਟਨ ਦੇ, ਇਹ ਜਿੱਦਾਂ ਦੇਖਿਆ ਤੁਸੀਂ ਯੈਲੋ ਪ੍ਰਿੰਟ ਦਾ ਆਪਣਾ ਸੂਟ ਆ। ਆਹ ਦੇਖੋ, ਯੈਲੋ ਵਾਲਾ ਪ੍ਰਿੰਟ ਆਪਾਂ ਸੂਟ ਬਣਾਇਆ ਹੋਇਆ, ਬਹੁਤ ਹੀ ਸੋਹਣਾ ਜੈਪੁਰੀ ਪ੍ਰਿੰਟ ਆ। ਔਰ ਇਹਦੇ ਨਾਲ ਵੀ ਆਪਾਂ ਜਿਹੜੀ ਆ ਦੇਖੋ, ਆਹ ਵਾਲੀ ਸਲਵਾਰ ਦੇ ਨਾਲ ਆਪਾਂ ਇਹਨੂੰ ਮੈਚਿੰਗ ਕਰਾਂਗੇ ਤੇ ਨਾਲ ਆਪਾਂ ਇਹਨੂੰ ਲੈਸਾਂ ਦੇ ਕੇ ਬਹੁਤ ਹੀ ਸੋਹਣਾ ਤਿਆਰ ਕਰਾਂਗੇ ਇਹ ਵਾਲੇ ਸੂਟ ਨੂੰ ਵੀ। ਤੇ ਇਹ ਆਪਣੇ ਸੂਟ ਵੀ ਜਿਹੜੇ ਆ, ਇੱਕ ਮੈਚਿੰਗ ਸੂਟ ਤਿਆਰ ਹੋਣਾ, ਇਹ ਜਿਹੜੇ ਆਪਣੇ ਦੋ ਸੂਟ ਆਲ ਓਵਰ ਤਿਆਰ। ਇਹ ਕਿਸੇ ਦਾ ਆਰਡਰ ਹੈ, ਆਪਾਂ ਉਹਨਾਂ ਨੂੰ ਤਿਆਰ ਕਰਕੇ ਦੇਣੇ ਆ। ਬਹੁਤ ਹੀ ਸੋਹਣੇ ਸੂਟ ਆ।
ਅਗਲੇ ਆਪਣਾ ਜਿਹੜਾ ਸੂਟ ਆ ਗਿਆ, ਉਹ ਆਪਣਾ ਸੂਟ ਹੈਗਾ ਵਾ, ਬਹੁਤ ਹੀ ਸੋਹਣਾ ਕੱਪੜਾ ਵਾ, ਪਿਓਰ ਲੀਲਨ ਦਾ। ਦੇਖ ਸਕਦੇ ਜੀ, ਪੂਰੇ ਅੱਗੇ ਫਰੰਟ ਤੇ ਕਢਾਈ, ਗਲਾ, ਬਾਹਾਂ ਦੇਖ ਸਕਦੇ ਜੀ। ਬਾਹਾਂ ਬਾਹਾਂ ਦੇ ਵਿੱਚ ਆ ਥੋੜਾ ਜਿਹਾ ਬੇਟਾ ਲਾਗੇ ਆ ਕੇ ਦਿਖਾਓ। ਬਾਹਾਂ ਦੇ ਵਿੱਚ ਆ ਜਿਹੜਾ ਕੱਟ ਆ, ਬਹੁਤ ਹੀ ਸੋਹਣਾ ਕੱਟ ਇਹ ਬਣਨਾ ਵਾ, ਠੀਕ ਆ। ਔਰ ਇਦਾਂ ਹੀ ਇਹਦੇ ਨਾਲ ਇਹਦੀ ਜਿਹੜੀ ਸਲਵਾਰ ਆ, ਪਹੁੰਚਿਆਂ ਤੇ ਵੀ ਇਹਦੇ ਵਰਕ ਆ, ਠੀਕ ਆ। ਔਰ ਇਹ ਜਿਹੜੀ ਆਪਣੀ ਕਾਟਨ ਹੈ ਹੈਗੀ ਆ, ਇਹ ਐਸਕੇ ਦੀ ਪ੍ਰੀਮੀਅਮ ਕਾਟਨ ਆ। ਔਰ ਇਹਦੀ ਬੈਕ ਸਾਈਡ ਤੇ ਵੀ ਆ ਦੇਖੋ, ਬੈਕ ਸਾਈਡ ਤੇ ਵੀ ਇਹਦੀ ਪ੍ਰਿੰਟ ਆ, ਠੀਕ ਆ। ਪੂਰੀ ਪੰਜ ਮੀਟਰ ਦੀ ਕੱਟ ਆ, ਕੱਪੜਾ ਬਹੁਤ ਹੀ ਸੋਹਣਾ ਵਾ, ਲੀਲਨ ਦਾ ਕੱਪੜਾ ਵਾ। ਪਰ ਇਹ ਵਾ ਕਿ ਆਪ ਤਿਆਰ ਕਰਵਾਏ ਹੋਏ ਸੂਟ ਹੁੰਦੇ ਆ, ਇਹ 'ਚ ਕਦੀ ਕਦੀ ਲੀਲਨ ਆਉਂਦੀ, ਕਦੀ ਕਦੀ ਜਾਮ ਜਾਮ ਤੇ ਵੀ ਆ ਜਾਂਦਾ ਵਾ। ਇਹਦੇ ਨਾਲ ਜਿਹੜਾ ਆਪਾਂ ਦੁਪੱਟਾ ਤਿਆਰ ਕਰਵਾਇਆ ਵਾ, ਉਹ ਦੁਪੱਟਾ ਵਾ, ਵੇਖੋ, ਦੇਖ ਸਕਦੇ ਜੀ, ਠੀਕ ਹੈ। ਉਹਦੇ ਨਾਲ ਦੁਪੱਟਾ ਆਪਾਂ ਆ ਜਿਹੜਾ ਤਿਆਰ ਕਰਵਾਇਆ ਵਾ, ਇਹਦੇ ਦੁਪੱਟੇ ਦੇ ਵਿੱਚ ਆਪਾਂ ਬਹੁਤ ਹੀ ਸੋਹਣਾ ਸੂਟ ਦੇ ਨਾਲ ਦਾ ਕੰਪਿਊਟਰ ਡਾਈ ਔਰ ਲੈਸ ਵਗੈਰਾ ਦੇ ਕੇ ਇਹਨੂੰ ਫਿਨਿਸ਼ਿੰਗ ਟੱਚ ਦਿੱਤਾ ਹੋਇਆ। ਦੁਪੱਟਾ ਤੁਹਾਡਾ ਆਪਣਾ ਮਨ ਹੈ। ਵੈਸੇ ਅਸੀਂ ਜਿਹੜਾ ਇਹ ਦੁਪੱਟਾ ਵਾ, ਇਹ ਤੇ ਅਸੀਂ ਦੁਪੱਟਾ ਜਿਹੜਾ ਉਹਦੇ ਤੇ ਤਿਆਰ ਕੀਤਾ ਵਾ ਮਸਲੀਨ ਤੇ। ਤੁਸੀਂ ਚਾਹੋ ਤੇ ਕਿਸੇ ਹੋਰ ਵੀ ਕੱਪੜੇ ਤੇ ਇਹਨੂੰ ਰੈਡੀ ਕਰਵਾ ਸਕਦੇ ਆ, ਜਾਂ ਤੁਹਾਨੂੰ ਕੋਈ ਪਸੰਦ ਆਵੇ ਤੇ ਤੁਸੀਂ ਦੱਸ ਸਕਦੇ ਆ, ਠੀਕ ਹੈ। ਔਰ ਆਪਣਾ ਅਗਲਾ ਸੂਟ ਹੈਗਾ ਵਾ ਕਾਟਨ, ਗ੍ਰੇਸ ਕਾਟਨ ਤੇ, ਠੀਕ ਹੈ। ਇਹ ਵਾਲਾ ਜਿਹੜਾ ਸੂਟ ਆ, ਇਹ ਜਿਹੜਾ ਜੈਡ ਬਲੈਕ ਨਹੀਂ ਆ, ਇਹ ਥੋੜਾ ਜਿਹਾ ਉਸ ਤੋਂ ਅਲੱਗ ਆ, ਜੈਡ ਬਲੈਕ ਤੋਂ ਅਲੱਗ ਆ, ਕਿਉਂਕਿ ਇਹ ਥੋੜਾ ਗ੍ਰੇ ਗ੍ਰੇ ਸ਼ੇਡ ਦੇ ਵਿੱਚ ਪੈ ਹੁੰਦਾ ਵਾ। ਇਹ ਦੇਖ ਸਕਦੇ ਜੀ, ਆਹ ਇਹਦਾ ਫਰੰਟ ਆ, ਆਹ ਇਹਦਾ ਪੂਰਾ ਫਰੰਟ ਆ ਔਰ ਆਹ ਇਹਦਾ ਬੈਕ ਆ। ਇਹਦੀਆਂ ਬਾਹਾਂ ਔਰ ਇਹਦੇ ਪਹੁੰਚਿਆਂ ਤੇ ਵਰਕ ਨਹੀਂ ਗਾ, ਬੈਕ ਤੇ ਆ ਔਰ ਫਰੰਟ ਤੇ ਆ ਵਰਕ। ਤੇ ਜਿੱਦਾਂ ਵੇਖ ਸਕਦੇ, ਕਢਾਈ ਇਹਦੇ ਵਿੱਚ ਬਹੁਤ ਸੋਹਣੀ ਹੋਈ ਹੈ ਤੇ ਸੀਸੇ ਦੇ ਦੇ ਕੇ ਇਹਦੇ 'ਚ ਕਢਾਈ ਕੀਤੀ ਹੋਈ ਆ। ਇਹ ਜੈਡ ਬਲੈਕ ਕੱਪੜਾ ਨਹੀਂ ਆ, ਇਹ ਹੈਗਾ ਗ੍ਰੇਸ ਕਾਟਨ ਦਾ, ਬਲੈਕ ਵਾ ਲੇਕਿਨ ਗ੍ਰੇ ਗ੍ਰੇ ਸ਼ੇਡ ਦਾ ਵਾ, ਠੀਕ ਹੈ। ਔਰ ਇਹਦੇ ਨਾਲ ਵੀ ਜਿਹੜਾ ਆਪਣਾ ਦੁਪੱਟਾ ਵਾ, ਬਹੁਤ ਹੀ ਸੋਹਣਾ, ਦੁਪੱਟੇ ਦੇ ਵਿੱਚ ਮਸਲੀਨ ਦਾ ਦੁਪੱਟਾ ਵਾ, ਨਾਲ ਗੋਲਡਨ ਲਾਈਨਾਂ ਵਾ ਔਰ ਕੰਪਿਊਟਰ ਡਾਈ ਦੁਪੱਟਾ ਬਣਵਾਇਆ। ਨਾਲ ਵੇਖੋ ਲੈਸ ਜਿਹੜੀ ਆ, ਲੈਸ ਲਗਾਈ ਹੋਈ ਆ, ਠੀਕ ਹੈ। ਆ ਦੇਖੋ, ਆਪਣਾ ਅਗਲਾ ਸੂਟ ਬਹੁਤ ਹੀ ਸੋਹਣਾ ਕਾਟਨ ਤੇ ਆ, ਕਾਟਨ ਤੇ ਤਿਆਰ ਹੋਇਆ ਵਾ। ਆ ਇਹਦੇ ਵਿੱਚ ਔਰਗੈਂਜਾ ਦਾ ਪੈਚ ਵਰਕ ਕੀਤਾ ਹੋਇਆ ਵਾ, ਦੇਖ ਸਕਦੇ ਜੇ, ਲੈਸ ਵਗੈਰਾ ਲਗਾ ਕੇ, ਕਢਾਈ ਕਰਕੇ ਔਰਗੈਂਜਾ ਦਾ ਜਿਹੜਾ ਵਾ ਆਪਾਂ ਪੈਚ ਲਗਾ ਕੇ ਗਲਾ ਤਿਆਰ ਕੀਤਾ ਹੋਇਆ, ਦੇਖ ਸਕਦੇ ਜੀ, ਬਹੁਤ ਹੀ ਸੋਹਣਾ। ਔਰ ਇਹਦਾ ਬਹੁਤ ਹੀ ਸੋਹਣਾ ਕਲਰ ਹੈ ਬੇਬੀ ਪਿੰਕ। ਔਰ ਇਹਦੇ ਥੱਲੇ ਵੀ ਦੇਖੋ ਲੈਸ ਦਾ ਕੰਮ ਹੈ, ਪ੍ਰਿੰਟ ਵਿੱਚ ਦਾ ਹੋਇਆ ਹੋਇਆ ਕੰਮ ਹੈ, ਇੱਕਦਮ ਵਧੀਆ ਵਾਲੀ। ਇਹ ਬਹੁਤ ਹੀ ਜਿਹੜੀ ਸੌਫਟ ਵਾਲੀ ਕਾਟਨ ਆ, ਉਹ ਵਾਲੀ ਕਾਟਨ ਹੈ, ਗੰਗਾ ਦੀ ਕਾਟਨ ਹੈ, ਠੀਕ ਹੈ। ਔਰ ਇਹਦੇ ਨਾਲ ਦਾ ਜਿਹੜਾ ਆਪਣਾ ਦੁਪੱਟਾ ਵਾ, ਉਹ ਵਾ, ਦੇਖ ਸਕਦੇ ਜੀ, ਆਹ ਵਾਲਾ।
ਦੇਖੋ, ਦੁਪੱਟੇ ਤੇ ਵੀ ਬਹੁਤ ਸੋਹਣਾ ਆਪਣਾ ਪੱਲਿਆਂ ਤੇ ਵਰਕ ਹੋਇਆ ਵਾ। ਦੇਖੋ, ਬਹੁਤ ਹੀ ਸੋਹਣਾ ਲੈਸ ਵਰਕ ਜਿਗ ਜੈਕ ਲਗਾ ਕੇ ਪੱਲਿਆਂ ਤੇ ਆਹ ਦੇਖੋ, ਬਹੁਤ ਹੀ ਸੋਹਣੀ ਕਢਾਈ ਹੋਈ ਆ ਦੋਵਾਂ ਪੱਲਿਆਂ ਤੇ, ਬਹੁਤ ਸੋਹਣੀ ਲੈਸ ਲੱਗੀ ਹੋਈ ਆ। ਦੁਪੱਟਾ ਇਹਦੇ ਨਾਲ ਬਹੁਤ ਹੀ ਸੋਹਣਾ ਵਧੀਆ ਜਿਹੜਾ ਵਾ ਦੁਪੱਟਾ ਤਿਆਰ ਕੀਤਾ ਗਿਆ ਵਾ। ਤੇ ਆਪਾਂ ਤੁਹਾਨੂੰ ਅਗਲਾ ਸੂਟ ਜਿਹੜਾ ਵਾ ਉਹ ਦਿਖਾਉਂਦੇ ਆ। ਅਗਲਾ ਸੂਟ ਵੀ ਆਪਣਾ ਕਾਟਨ ਦਾ ਹੀ ਆ। ਜਿੱਦਾਂ ਇਹ ਵੀ ਆਪਣਾ ਸੂਟ ਜਿਹੜਾ ਸੀ ਕਾਟਨ ਦਾ ਵਾ। ਇਹਦੀ ਚੁੰਨੀ ਦਾ ਜਿਹੜਾ ਬਹੁਤ ਹੀ ਸੋਹਣਾ ਵੀ ਮਤਲਬ ਕੱਪੜਾ ਵਾ, ਮਟੀਰੀਅਲ ਵਾ, ਚੁੰਨੀ ਇਹਦੀ ਬਹੁਤ ਹੈਵੀ ਬਣੀ ਹੋਈ ਆ। ਕਾਟਨ ਵੀ ਇਹਦੀ ਗੰਗਾ ਦੀ ਕਾਟਨ ਆ, ਕੋਈ ਮਾੜੀ ਮੋਟੀ ਕਾਟਨ ਨਹੀਂ ਗੀ। ਬਾਕੀ ਇਹਦੇ ਜਿਹੜਾ ਫਰੰਟ ਵਾ, ਬਹੁਤ ਸੋਹਣਾ ਐਰਗੋਨ ਔਰਗੈਂਜਾ ਦਾ ਪੈਚ ਵਰਕ ਕਰਕੇ ਕਰਵਾਇਆ ਹੋਇਆ ਵਾ। ਤੇ ਆਹ ਦੇਖੋ, ਆਪਣੇ ਛੋਟੇ ਜਿਹੇ ਨਵਾਬ ਵੀ ਨਾਲ ਲੱਗੇ ਹੋਏ ਆ ਤੇ ਇਹ ਵੀ ਆਪਣੀ ਵੀਡੀਓ ਜਿਹੜੀ ਆ ਸ਼ੂਟ ਕਰਨ ਦਾ ਹੈ, ਦੇਖ ਸਕਦੇ ਜੇ। ਇਹ ਅੱਜ ਕੱਲ੍ਹ ਤੇ ਆਂਦੇ ਹੁੰਦੇ ਨਾ, ਕੀ ਆਂਦੇ, ਅੱਜ ਕੱਲ੍ਹ ਕਾਢੇ ਵੀ ਚੱਲੇ ਮੱਕੇ ਨੂੰ, ਉਹ ਵਾਲਾ ਹਿਸਾਬ ਵਾ। ਇਹ ਵੀ ਆਪਣਾ ਜਿਹੜਾ ਵਾ ਬਹੁਤ ਹੀ ਸੋਹਣਾ ਰੀਬਾ ਦਾ ਵਾ, ਇਹ ਰੀਬਾ ਕਾਟਨ ਦਾ ਵਾ ਸੌ ਪਰਸੈਂਟ, ਠੀਕ ਆ। ਔਰ ਇਹ ਬਲੈਕ Printed ਬਲੈਕ ਸ਼ਰਟ, ਉਹਦੇ ਉੱਤੇ ਬਹੁਤ ਹੀ ਸੋਹਣਾ ਆਰੀ ਵਰਕ ਦੇਖ ਸਕਦੇ ਜੀ, ਜਿੱਦਾਂ ਘੇਰੇ ਤੇ ਵੀ ਬਹੁਤ ਸੋਹਣਾ ਆਰੀ ਵਰਕ ਆ ਔਰ ਨਾਲ ਹੀ ਇਹਦੇ ਵਿੱਚ ਲੈਸਾਂ ਦਾ ਕੰਮ ਕੀਤਾ ਹੋਇਆ ਵਾ। ਨਾਲ ਹੀ ਇਹਦੇ ਉੱਤੇ ਵੇਖੋ, ਆ ਦੇਖੋ ਤੁਸੀਂ, ਪੂਰਾ ਪ੍ਰਿੰਟਡ ਔਰ ਵਿੱਚ ਪੈਚ ਲਗਾ ਕੇ ਘੇਰੇ ਤੇ ਵੀ ਔਰ ਫਰੰਟ 'ਚ ਵੀ ਇਹਦੇ ਗਲਾ ਬਣਾਇਆ ਹੋਇਆ ਵਾ, ਆਰੀ ਵਰਕ ਕੀਤਾ ਹੋਇਆ। ਇਹ ਵੀ ਜਿਹੜੀ ਕਾਟਨ ਆ, ਬਹੁਤ ਹੀ ਸੋਹਣੀ ਕਾਟਨ ਆ, ਦੇਖ ਸਕਦੇ ਜੇ, ਬਹੁਤ ਸੋਹਣੀ ਕਾਟਨ ਆ ਇੱਕਦਮ। ਔਰ ਇਹਦੇ ਜਿਹੜੀ ਸਲਵਾਰ ਹੈ, ਇਹ ਮੈਚਿੰਗ ਸਲਵਾਰ ਹੈ। ਸਲਵਾਰ ਦੇ ਵਿੱਚ ਮੈਚਿੰਗ ਪਲੇਨ ਨਹੀਂ ਗੀ, ਹਲਕਾ ਜਿਹਾ ਮਤਲਬ ਕਿ ਡਾਟ ਡਾਟ ਵਾਲੀ ਬਲੈਕ ਵਾ, ਲੇਕਿਨ ਜੈਡ ਬਲੈਕ ਵਾ, ਇਹਨੂੰ ਬੋਲਿਆ ਜਾਊਗਾ ਜੈਡ ਬਲੈਕ। ਇਹਦਾ ਜਿਹੜਾ ਦੁਪੱਟਾ ਵਾ, ਉਹ ਪਿਓਰ ਦਾ ਦੁਪੱਟਾ ਵਾ, ਦੇਖੋ, ਪਿਓਰ ਦਾ ਦੁਪੱਟਾ, ਠੀਕ ਹੈ। ਔਰ ਦੁਪੱਟਿਆਂ ਦੇ ਉੱਤੇ ਦੇਖ ਸਕਦੇ ਜੀ ਲੈਸ ਦਾ ਵੀ ਕੰਮ ਹੋਇਆ ਵਾ, ਲੈਸ ਦਾ ਕੰਮ ਆ, ਨਾਲ ਹੀ ਆਪਣੇ ਜਿਹੜੇ ਆ ਪੱਟੀ ਲੱਗੀ ਹੋਈ ਆ। ਪਿਓਰ ਦਾ ਦੁਪੱਟਾ ਵਾ, ਲੈਸ ਦਾ ਕੰਮ ਹੈ, ਨਾਲ ਪੱਟੀ ਲੱਗੀ ਹੋਈ ਆ, ਜੈਡ ਬਲੈਕ ਇੱਕਦਮ। ਔਰ ਇਹਦੇ ਵਿੱਚ ਜਿਹੜਾ ਸਾਡੇ ਕੋਲ ਆ ਵੀ ਅਸੀਂ ਤੇ ਆਪਣੇ ਲਈ ਵੀ ਲਿਆਂਦੇ ਸੀ, ਸਾਡੇ ਕੋਈ ਕਸਟਮਰ ਹੈ, ਉਹਨਾਂ ਨੇ ਮੰਗਵਾਏ ਆ। ਆ ਇਹਦੇ ਵਿੱਚ ਦੂਸਰਾ ਸੈਕਿੰਡ ਕਲਰ ਆ, ਇਹ ਵਾ ਡਾਰਕ ਜਾਮਨੀ ਕਲਰ,
ਪਰਪਲ।
ਪਰਪਲ ਜਾਮਨੀ, ਡਾਰਕ ਜਾਮਨੀ।
ਦਿਖਾ ਦੋ ਮੁਝੇ।
ਤੇ ਇਹਨੂੰ ਵੈਸੇ ਖੋਲਣ ਦੀ ਲੋੜ ਨਹੀਂ ਆ, ਸੇਮ ਡਿਜ਼ਾਈਨ, ਸੇਮ ਸਾਰਾ ਕੁਝ, ਸੇਮ ਕੱਪੜਾ, ਸਾਰਾ ਕੁਝ ਸੇਮ ਆ, ਖਾਲੀ ਕਲਰ ਦਾ ਫਰਕ ਆ। ਇਹ ਹੈਗਾ ਡਾਰਕ ਜਾਮਨੀ ਔਰ ਉਹ ਹੈਗਾ ਬਲੈਕ ਕਲਰ।
ਪਰਪਲ ਮੰਨ ਸਕਦੇ ਆ।
ਹਾਂ, ਔਰ ਆਪਣਾ ਅਗਲਾ ਜਿਹੜਾ ਵਾ, ਅਗਲਾ ਆਪਣਾ ਜਿਹੜਾ ਸੂਟ ਆ, ਉਹ ਵਾ ਮਸਲੀਨ ਤੇ, ਦੇਖ ਸਕਦੇ ਜੇ ਤੁਸੀਂ,
Dark purple. Light blue colour.
Light ਫਰੋਜੀ ਸ਼ੇਡ। ਇਹਦਾ ਵੀ ਦੇਖੋ ਗਲਾ ਬਣਿਆ ਹੋਇਆ ਵਾ, ਬਹੁਤ ਹੀ ਸੋਹਣਾ ਗਲਾ ਬਣਿਆ ਇਹਦਾ। ਤੇ ਫਰੰਟ ਦੇ ਵਿੱਚ ਇਹਦੇ ਦੇਖ ਸਕਦੇ ਜੀ ਫਲਾਵਰ ਆ, ਇੱਕਦਮ ਵਧੀਆ, ਬਹੁਤ ਹੀ ਸੋਹਣਾ ਇਹ ਲਾਈਟ ਜਿਹੀ ਸ਼ੇਡ ਆ ਫਰੋਜੀ, ਤੁਸੀਂ ਇਹਨੂੰ ਸੀ ਗ੍ਰੀਨ ਵੀ ਬੋਲ ਸਕਦੇ ਜੀ।
ਸੀ ਗ੍ਰੀਨ ਨਹੀਂ ਆ ਮੰਮਾ,
ਸੀ ਗ੍ਰੀਨ ਨਹੀਂ ਆ, ਜਾਂ ਮੰਨ ਲਓ ਥੋੜਾ ਜਿਹਾ ਲਾਈਟ ਬਲੂ ਵੀ ਨਹੀਂ ਆ, ਅਸਮਾਨੀ ਅਸਮਾਨੀ ਕਲਰ ਆ।
ਲਾਈਟ ਬਲੂ,
ਔਰ ਇਹਦਾ ਜਿਹੜਾ ਦੁਪੱਟਾ ਵਾ ਬਹੁਤ ਹੀ ਸੋਹਣਾ ਗਰਲਿਸ਼ ਲੁੱਕ ਵਾਲਾ ਦੁਪੱਟਾ।
ਸਿਆਨ ਬੋਲ ਸਕਦੇ ਆ, ਸਿਆਨ
ਆਹ ਦੇਖੋ, ਆਹ ਦੇਖੋ, ਹੂੰ ਆਹ ਦੇਖੋ ਇਹਦਾ ਦੁਪੱਟਾ ਗਰਲਿਸ਼ ਲੁੱਕ ਵਾਲਾ, ਬਿਲਕੁਲ ਹੀ ਛੋਟਾ, ਜਿੱਦਾਂ ਕੁੜੀਆਂ ਅੱਜ ਕੱਲ੍ਹ ਦੁਪੱਟੇ ਮੰਗਦੀਆਂ, ਛੋਟੇ ਛੋਟੇ ਦੁਪੱਟੇ। ਦੁਪੱਟੇ ਦੇ ਵਿੱਚ ਗੋਲਡਨ ਜਿਹੜਾ ਵਾ ਪ੍ਰਿੰਟ ਆ, ਗੋਲਡਨ ਗੋਲਡਨ ਤੇ ਫਲਾਵਰ ਪੱਲਿਆਂ ਤੇ, ਪੂਰਾ ਦੋਵਾਂ ਪੱਲਿਆਂ ਤੇ ਕੰਮ ਕੀਤਾ ਹੋਇਆ ਇਹਦੇ ਤੇ।
ਫਲਾਵਰਸ।
ਵੇਖੋ ਕਿੰਨਾ ਸੋਹਣਾ ਵਾ, ਅਲੱਗ ਹੀ ਆ ਕਰੀਮ ਸ਼ੇਡ ਦੇ ਨਾਲ। ਆਹ ਵੇਖੋ ਜੀ, ਆਪਾਂ ਬਹੁਤ ਹੀ ਸੋਹਣਾ ਨਾਲੇ ਜੋੜਾ ਵੀ ਉਹਨਾਂ ਨੇ ਮੰਗਵਾਇਆ ਵਾ ਤੇ ਜੋੜਾ ਉਹਨਾਂ ਦਾ ਬਹੁਤ ਹੀ ਸੋਹਣਾ, ਬਹੁਤ ਬਹੁਤ ਮਤਲਬ ਕਿ ਕਰੀਮ ਸ਼ੇਡ ਆ, ਪਿਓਰ ਲੈਦਰ ਆ ਇੱਕਦਮ ਤੇ ਇੱਕਦਮ ਸੌਫਟ ਹੈ ਇੱਕਦਮ। ਇਹਦੇ ਵਿੱਚ ਦੇਖੋ ਡਿਜ਼ਾਈਨ ਵੀ ਬੜਾ ਸਿੰਪਲ ਤੇ ਸੋਬਰ ਜਿਹਾ ਡਿਜ਼ਾਈਨ ਵਾ ਇਹਦਾ ਤੇ ਬੜਾ ਹੀ ਪਿਆਰਾ ਇਹ ਵਾਲਾ ਜੋੜਾ ਉਹਨਾਂ ਨੇ ਮੰਗਵਾਇਆ ਵਾ। ਇਹ ਤੁਹਾਨੂੰ ਜਿਹੜਾ ਜੋੜਾ ਵਾ, ਜੇ ਕਿਸੇ ਨੇ ਮੰਗਵਾਉਣਾ ਹੋਵੇ ਤੇ ਇਹ ਵਾਲਾ ਤੁਹਾਨੂੰ ਜੋੜਾ ਜਿਹੜਾ ਵਾ ਬਾਰਾਂ ਸੌ ਰੁਪਏ ਦਾ ਪਊਗਾ। ਔਰ ਆਹ ਵੇਖੋ, ਇਹ ਜਿਹੜਾ ਵਾ ਮੋਚੀ ਬ੍ਰਾਂਡ ਦੀ ਜਿਹੜੀ ਫਸਟ ਕਾਪੀ ਆ, ਇਹ ਤੁਹਾਨੂੰ ਜਿਹੜਾ ਵਾ ਸਲੀਪਰ ਇਹ ਤੁਹਾਨੂੰ ਸਤਾਰਾਂ ਸੌ ਤੋਂ ਲੈ ਕੇ ਉੱਨੀ ਸੌ ਤੱਕ ਦਾ ਪਊਗਾ। ਵੈਸੇ ਅਸੀਂ ਇਹ ਜਿਹੜਾ ਜੋੜਾ ਵਾ ਇਹ ਅਸੀਂ ਇਹ ਤੁਹਾਨੂੰ ਪੰਦਰਾਂ ਸੌ ਦਾ ਲਗਾਵਾਂਗੇ, ਕਿਉਂਕਿ ਸਾਨੂੰ ਜਿਹੜਾ ਇਹ ਜੋੜਾ ਹੈ ਬਹੁਤ ਹੀ ਮਤਲਬ ਕਿ ਚੰਗੇ ਓਰੀਜਨਲ ਪ੍ਰਾਈਸ 'ਚ ਮਿਲਿਆ ਹੋਇਆ ਵਾ। ਵੈਸੇ ਜਿਹੜਾ ਮੋਚੀ ਬ੍ਰਾਂਡ ਦੀ ਜਿਹੜੇ ਤੁਹਾਨੂੰ ਪਤਾ ਹੀ ਹੋਣਾ, ਮੋਚੀ ਬ੍ਰਾਂਡ ਦੇ ਜਿਹੜੇ ਸਲੀਪਰ ਆ ਉਹ ਬਹੁਤ ਹੀ ਜ਼ਿਆਦਾ ਮਹਿੰਗੇ ਹੁੰਦੇ ਆ, ਪਰ ਅਸੀਂ ਤੁਹਾਨੂੰ ਜਿਹੜਾ ਇਹ ਜੋੜਾ ਵਾ ਇਹ ਪੰਦਰਾਂ ਸੌ ਦਾ ਲਗਾਵਾਂਗੇ। ਸਾਡੇ ਕੋਲ ਜਿਹੜੀ ਭੈਣ ਨੇ ਮੰਗਵਾਇਆ ਵਾ ਉਹਨਾਂ ਨੇ ਸਾਨੂੰ ਦੱਸਿਆ, ਔਰ ਇਹ ਉਹਦੀ ਫਸਟ ਕਾਪੀ ਆ, ਮੋਚੀ ਬ੍ਰਾਂਡ ਦੀ ਫਸਟ ਕਾਪੀ ਆ। ਸ਼ੇਡ ਇਹਦੇ ਵਿੱਚ ਖਾਲੀ ਬਰਾਊਨ ਜ਼ਿਆਦਾ ਆਉਂਦੀ ਆ, ਬਾਕੀ ਹੋਰ ਕੋਈ ਸ਼ੇਡ ਨਹੀਂ ਆਉਂਦੀ। ਬਰਾਊਨ ਸ਼ੇਡ ਜਿਹੜੀਆਂ ਇਹਦੇ ਵਿੱਚ ਜ਼ਿਆਦਾ ਆਉਂਦੀਆਂ। ਇਹਦੇ ਵਿੱਚ ਤੁਸੀਂ ਇੱਦਾਂ ਸਲੀਪਰ ਵੀ ਲੈ ਸਕਦੇ ਜੀ ਜਾਂ ਸੈਂਡਲ ਵੀ ਲੈ ਸਕਦੇ ਜੀ।
ਸੋ ਆਹੀ ਹੀ ਆਪਣਾ ਜਿਹੜੀ ਅੱਜ ਦੀ ਵੀਡੀਓ ਇੰਨੀ ਕੁ ਆਪਾਂ ਜਿਹੜੀ ਤਿਆਰ ਕੀਤੀ ਆ। ਤੇ ਬਾਕੀ ਜੇ ਕਿਸੇ ਭੈਣ ਭਰਾ ਨੂੰ ਕੁਝ ਪਸੰਦ ਆਇਆ ਹੋਵੇ ਤੇ ਉਹ ਦੱਸ ਸਕਦਾ ਵਾ। ਤੁਸੀਂ ਕਿੱਧਰ ਕਿੱਧਰ ਵੀਡੀਓ ਘੁਮਾਉਂਦੇ ਬੇਟਾ? ਜੇ ਕਿਸੇ ਨੂੰ ਪਸੰਦ ਆਵੇ ਤਾਂ ਕੁਝ ਦੱਸ ਸਕਦਾ ਵਾ ਕਿ ਜੇ ਕਿਸੇ ਨੇ ਕੁਝ ਲੈਣਾ ਹੋਵੇ ਤੇ ਤੁਸੀਂ ਸਾਨੂੰ ਸਾਡੇ WhatsApp number ਤੇ ਕਾਲ ਕਰ ਦਿਓ। ਸੋ ਬਾਏ ਬਾਏ।